ਇਹ ਦੋਨਾਂ 'ਚ ਫਰਕ ਪਿਆ ਨਹੀਂ ਜੀ ਕੋਈ ਖਾਸ ਤੇ ਸਿਹਤ ਤੇ ਇਸ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਬਿਲਕੁਲ ਤੇ ਇਸ ਤਰ੍ਹਾਂ ਤੁਸੀਂ ਇਹ ਤੁਸੀਂ ਐਕਸਟ੍ਰਾਈਡ ਕਰ ਲਿਆ ਕੋਈ ਨਹੀਂ ਪਹਿਲਾਂ ਮੈਂ ਵੀਲ ਚਰਤੇ ਸੀਗਾ ਫਸ ਸਭ ਤੋਂ ਪਹਿਲਾਂ ਜੀ ਫਿਰ ਜਿਵੇਂ ਕੀ ਹੋ ਗਿਆ ਤੁਸੀਂ ਵੀਲ ਚਰਨਾ ਬਲਕਿ ਕਿਸ ਤਰ੍ਹਾਂ ਦੀ ਕੀਤਾ ਲੋਕਡਾਊਨ ਜੀ ਕੀ ਕੀਤਾ ਲੋਕਡਾਊਨ ਉਹ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਗਈਆਂ ਲੋਕਡਾਊਨ ਦੇ ਲੋਕਡਾਊਨ 'ਚ ਪੌਣ ਸਾਲੇ ਨਿਕਲ ਨਹੀਂਦੇ ਨੇ ਇਹ ਕਿਤੇ ਨੇ ਘਰੋਂ 4 ਵਜੇ ਅਸੀਂ ਫਿਰ ਸਵੇਰੇ ਗਰਾਊਂਡ ਆਉਂਦੇ ਸੀ ਮੈਂ ਤੇ ਸੁਨਾਮ ਅਸੀਂ ਆ ਜਾਣਾ ਹੈ ਇਹਨੇ ਕਿਹਾ ਵੀ ਚਲ ਗਰਾਊਂਡ 'ਚ ਆਉਦੇ ਆ ਤੁਹਾਡੇ ਭਰਾ ਨੇ ਕੌਣ ਮੇਰਾ ਫਰੈਂਡ ਆ ਜੀ ਅੱਛਾ ਜੀ ਭਰਾਈ ਆ ਇਕਾ ਹੁੰਦਾ ਕਿਉਂ ਹਾਂਜੀ ਬਿਲਕੁਲ ਠੀਕ ਹੈ ਜੀ ਕਿ ਅਸੀਂ ਇਹ ਗਾਉਣਾ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਗਾਉਣਾ ਆਉਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ ਇਹਨੇ ਮੈਨੂੰ ਕਿਹਾ ਵੀ ਤੂੰ ਵੀਲ ਟੇਰ ਤੇ ਕਿਉਂ ਜਾਣਾ ਨੇੜੇ ਤਾਂ ਜਾਣਾ ਹੁੰਦਾ ਫੇ ਮੇਰੇ ਕੋਲ ਸਟੈਂਡ ਸੀਗਾ ਲਵਲ ਟੈਰਾਂ ਵਾਲਾ ਕਿ ਉਹ ਚੱਕ ਲਿਆ ਕਹਿੰਦਾ ਵੇ ਇਹੀ ਚੱਕਦਾ ਬਈ ਪਿੱਛੇ ਮੈਂ ਹੈਗਾ ਹੀ ਆ ਅੱਛਾ ਮੈਂ ਤੇਰਾ ਹਾਪੀ ਸਾਹਿਬ ਵੀ ਤੋਂ ਡਿਗਣ ਲੱਗਾ ਫਿਰ ਹੌਸਲੇ ਇਹਨਾਂ ਹੁੰਦੇ ਵੀ ਡਿਗਣਾ ਕਿੱਥੇ ਆ ਜਦੋਂ ਪਿੱਛੇ ਖੜਾ ਮੈਂ ਖੜਾ ਤੇ ਜਾਣਾ ਵੀ ਉਹਦੇ ਨਾਲ ਨਾਲ ਅੱਗੇ ਤਿੰਨ ਚਾਰ ਵੀ ਦਿਨ ਲਗਾਤਾਰ ਗਰਾਊਂਡ 'ਤੇ ਆਏ ਉਹਦੇ ਨਾਲ ਹੀ ਤੇ ਉਸ ਤੋਂ ਬਾਅਦ ਤੇ ਟੁੱਟਿਆ ਟਾਇਰ ਸੀ ਵੈਲਡਿੰਗ ਕਰਵਾ ਲਈਏ ਇੱਕ ਵਾਰੀ ਵੈਲਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਫੇਰ ਟੁੱਟ ਗਿਆ ਉਸ ਦਿਵਾਰਾ ਉਸ ਬਾਅਦ ਫੇਰ ਤੇ ਇਹ ਮੈਨੂੰ ਕਹਿੰਦਾ ਵੀ ਯਾਰ ਵਾਰ-ਵਾਰ ਟੁੱਟ ਜਾਂਦਾ ਵੀ ਤੂੰ ਇਹਨੂੰ ਰਹਿਣ ਤੋਂ ਤੂੰ ਛੱਡ ਸਟਿਕ ਰੱਖ ਲੈ ਤੇ ਦੇਖੋ ਦੋ ਹੈਗੇ ਨੇ ਮੈਂ ਕਿਹਾ ਹਾਂ ਹੈਗੇ ਨੇ ਮੈਂ ਉਹ ਸਟਿਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਉਂਡ ਆਉਣਾ ਲਗਾਤਾਰ ਗਰਾਉਂਡ ਆਉਣਾ ਸ਼ੁਰੂ ਕਰਤਾ ਜੀ ਤੇ ਉਸ ਤੋਂ ਬਾਅਦ ਫੇਰ ਗਰਾਉਂਡ ਤੇ ਆਉਂਦੇ-ਉਂਦੇ ਕਿਵੇਂ ਨਾ ਗੁਰਦੁਆਰੇ ਮੂਹਰੇ ਚਾਰਨਿਕ ਜਾਂਦਾ ਜੀ ਆ ਬਹੁਤ ਹਾਸੋਣੀ ਦੀ ਗੱਲ ਹੈ ਜੀ ਗੁਰਦੁਆਰੇ ਜਦੋਂ ਵੀ ਹੁਣਾ ਉੱਥੇ ਵੀ ਨਾ ਸਟਿਕ ਫਿਰ ਟੁੱਟ ਗਈ ਮੈਨੂੰ ਕਹਿੰਦਾ ਯਾਰ ਟੁੱਟ ਗਈ ਮੈਂ ਕਿ ਟੁੱਟ ਗਈ ਨਵੀਂ ਲੈ ਕੇ ਆਣੀ ਪੈਣੀ ਆ ਯਾਰ ਕਹਿੰਦਾ ਰਹਿਣ ਦੇ ਨਵੀਂ ਕਿ ਲੈ ਕੇ ਆਣੀ ਆ ਮੈਨੂੰ ਕਹਿੰਦਾ ਲਿਆ ਕੋ ਆਪਣੀ ਬਾਹ ਫੜਾ ਦੇ ਮੈਨੂੰ ਵੀ ਆਪਾਂ ਚੱਲਦੇ ਆਵੇਂ ਕਿੰਨੇ ਕਿ ਦੂਰ ਜਾਣਾ ਇੱਥੇ ਦਾ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ ਵੀ ਕਿ ਮੈਂ ਇਦਾਂ ਵੀ ਚ ਹੋ ਸਕਦਾ ਇੱਥੋਂ ਇੱਥੇ ਤੱਕ ਸੌਂਸ ਕਰਨ ਨਾਲ ਤਾਂ ਮੈਂ ਇਹ ਵੀ ਛੱਡ ਸਕਦਾ ਮੇਰੇ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ ਵੀ ਆ ਇੱਕ ਤਾਈ ਪਹੁੰਚ ਗਈ ਬਿਲਕੁਲ ਉਸਨੇ ਪੂਰਾ ਸਾਥ ਦਿੱਤਾ ਹੈ ਬਿਲਕੁਲ ਜੀ ਉਹ ਮੈਂ ਜੋ ਬੀ ਚ ਸਾਈਡ ਤੇ ਆ ਗਏ ਸਿੱਧੇ ਆ ਗਏ ਹਾਂਜੀ ਕਿ ਕੋਈ ਕਿਸੇ ਨੱਕ ਪੜਾਈ ਕੀਤੀ ਤੁਸੀਂ ਮੈਂ ਪਾਸ 2 ਕੀਤੀ ਹੈ ਜੀ ਬਾਇਸ ਸਕੂਲ ਮੱਛ ਵਾਲੇ ਦਾ ਤੇ ਇੱਕ ਵੀ ਅਪਲਾਈ ਨਹੀਂ ਕੀਤਾ ਕੋਈ ਕੰਮ ਕਰਨ ਲਈ ਮੇਰੀ ਜੌਬ ਨਿਕਲੀ ਜੀ ਬੀਪੀਐਮ ਦੀ ਬ੍ਰਾਂਚ ਪੋਸਟ ਮਾਰ ਤੋਂ ਵੀ ਓਕੇ ਗਵਰਨਮੈਂਟ ਦਾ ਹਾਂਜੀ ਸੈਂਟਰ ਦੀ ਹਾਂਜੀ ਫਿਰ ਉੱਤੇ ਉੱਤੇ ਜੀ ਅਪਲਾਈ ਨਹੀਂ ਹੋਇਆ ਉਹਨਾਂ ਨੇ ਮੈਨੂੰ ਆਫਰ ਲੈਟਰ ਹੀ ਨਹੀਂ ਆਇਆ ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ ਉਹ ਸਾਡੀ ਹੈ ਨਹੀਂ ਬਈ ਨੌਕਰੀ ਦੇ ਮਤਲਬ ਤੁਸੀਂ ਉਹਨਾਂ ਲਈ ਤੁਹਾਡੀ ਕੈਟਾਗਰੀ ਨਹੀਂ ਆਉਂਦੀ ਮੈਂ ਉਹਨਾਂ ਨੂੰ ਕਿਹਾ ਸਰ ਠੀਕ ਆ ਮੈਂ ਡਿਸੇਬਿਲਟੀ ਦੇ ਬੇਸ ਦੇ ਤੁਸੀਂ ਮੈਨੂੰ ਨਹੀਂ ਵੀ ਰੱਖੂਗਾ ਮੈਨੂੰ ਕੁਝ ਕਰਨੀ ਨਾਰਕੋ ਵੀ ਮੈਂ ਸਾਰਾ 10th ਦੇ ਬੇਸ ਤੇ ਮੇਰੇ 100 ਪਲੱਸ ਮਾਰਕਸ ਨੇ ਹਨਾ ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਾਈ ਆਪਣੀ ਮੈਰੀਟ ਦੇ ਸਿਰ ਤੇ ਚੱਕ ਲਓ ਪਤਾ ਨਹੀਂ ਉਹਨਾਂ ਦਾ ਕੀ ਟੱਕਰ ਪਿਆ ਉਹਨਾਂ ਨੇ ਨਹੀਂ ਮੈਨੂੰ ਕੁਝ ਫਰਾਸਾ ਦਿੱਤਾ ਯਾ ਨਹੀਂ ਫਿਰ ਮੈਂ ਚਲੋ ਛੱਡਤੀ ਉਸ ਗੱਲ ਨੂੰ ਮੈਂ ਕਿਹਾ ਚਲੋ ਕੋਈ ਗੱਲ ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਗ੍ਰਾਊਂਡ ਤੇ ਆਉਣਾ ਸ਼ੁਰੂ ਕਰਤਾ ਆਪਾਂ ਇਹ ਸੋਤੀ ਦਾ ਵੀ ਜੋ ਰਾਬਲੇ ਕੀਤਾ ਬਹੁਤ ਵਧੀਆ ਕੀਤਾ ਜੀ ਕੁਝ ਲੋਕੀ ਇਦਾਂ ਦੇ ਵੀ ਨੇ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਘਾਟ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਹੁਣ ਕਈ ਲੋਕ ਐਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਵਿੱਚ ਹੁੰਦੀ ਹੈ ਕਿ ਨਹੀਂ ਚੰਨ ਤੇ ਵੀ ਦਾਗ ਨੇ ਕਿ ਨਹੀਂ ਜੀ ਸੋਹਣੀ ਤੇ ਸੋਹਣੀ ਚੀਜ਼ ਆ ਉਹਦੇ ਇੱਕ ਕਮੀ ਤਾਂ ਹੋਊਗੀ ਜੀ ਬਿਲਕੁਲ ਜੀ ਕਿ ਨਹੀਂ ਜੀ ਆਪਾਂ ਇਹ ਗੱਲ ਨੂੰ ਮੰਨਦੇ ਆ ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਜੀ ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ ਤੇ ਜਿਹੜੀ ਤੁਹਾਡੇ ਕੋਲ ਉਹ ਮੇਰੇ ਕੋਲ ਇਹ ਆਪਾਂ ਹਰ ਇੱਕ ਸਾਡੇ ਇੱਕ ਬੰਦੇ ਨੂੰ ਲਗ ਲਗ ਤੀਜੇ ਰੱਬ ਨੇ ਬਖ

ਕੀ ਕੀ ਕਰਵਾ ਦਿੱਤੇ ਨੇ ਨਾ ਇਕੱਲਾ ਹੀ ਗਲੀ ਚੇਰ ਤੇ ਹੁੰਦਾ ਜਿੰਨੀ ਦੱਸਿਆ ਇੱਕ ਵੀ ਰੀਲ ਚੇਰ ਤਾਂ ਹੌਲੀ ਹੌਲੀ ਸਿੱਕ ਤੇ ਆ ਗਿਆ ਅਸੀਂ ਇਦਾਂ ਹੀ ਐਕਸਰਸਾਈਜ਼ ਕਰਦੇ ਰਹਿਣਾ ਹੌਲੀ ਹੌਲੀ ਕਦੇ ਸਵੇਰ ਲੋਕਡਾਊਨ ਤੇ ਸਵੇਰੇ ਸਵੇਰੇ ਆਉਣ ਲੱਗੇ ਮੋਤਵਾ ਸ਼ਾਮ ਨੂੰ ਇੰਦੇ ਤੇ ਉਹ ਫੇਰ ਪਲੱਸ ਟੂ ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗੇ ਹੁਣ ਇਕੱਲਾ ਹੀ ਹੁੰਦਾ ਲੱਗਾ ਹੀ ਹੁੰਦਾ ਵਧੀਆ ਮਿਹਨਤ ਕਰਦਾ ਅੱਗੇ ਨਾਲ ਬਹੁਤ ਫਰਕ ਵੀ ਪੈ ਗਿਆ ਇਹਨੂੰ ਹਾਂਜੀ ਹੁਣ ਇਕੱਲਾ ਤੁਰ ਪੈਂਦਾ ਹੀ ਮੈਂ ਰੋਸੀ ਦੀ ਮਿਸਾਲ ਵਜੀ ਕੰਮ ਹਾਂਜੀ ਇਹੀ ਗੱਲ ਹੈ